6 ਜੂਨ 1984 ਨੂੰ ਜੇਕਰ ਕੋਈ ਵੀ ਵਿਅਕਤੀ ਯਾਦ ਕਰਦਾ, ਉਸ ਦੀ ਜਿਹੜੀ ਆ ਰੂਹ ਤੱਕ ਕੰਬ ਜਾਂਦੀ। ਤੁਹਾਨੂੰ ਅਸੀਂ ਅਨੇਕ ਜਿਹੜੀਆਂ ਲਾਸ਼ਾਂ ਦਾ ਢੇਰ ਆ, ਉਹ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੇ ਜਿਹੜਾ ਪਿਆ ਹੋਇਆ ਸੀਗਾ। ਤੇ ਜਦੋਂ ਇੰਡੀਅਨ ਆਰਮੀ ਦੇ ਹੱਥ ਖੜੇ ਹੋ ਗਏ ਸੀਗੇ, ਜਦੋਂ ਪੰਜਾਬ ਪੁਲਿਸ ਦੇ ਹੱਥ ਖੜੇ ਹੋ ਗਏ ਸੀ ਲਾਸ਼ਾਂ ਨੂੰ ਸਮੇਟਦੇ ਹੋਏ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਮਿਉਂਸਿਪਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ, ਸੁਪਰਵਾਈਜ਼ਰ ਨੂੰ ਜਿਹੜਾ ਯਾਦ ਕੀਤਾ ਜਾਂਦਾ ਸੀਗਾ। ਤੇ ਅੱਜ ਵੀ ਸਾਡੇ ਨਾਲ ਉਹ ਸੁਪਰਵਾਈਜ਼ਰ ਨੇ ਜਿਨ੍ਹਾਂ ਨੇ ਜਿਹੜੀਆਂ ਲਾਸ਼ਾਂ ਪਈਆਂ ਸੀਗੀਆਂ ਦਰਬਾਰ ਸਾਹਿਬ ਦੇ ਕੰਪਲੈਕਸ ਸੀਗੇ, ਜਿਹਨਾਂ ਨਿਪਟਾਰਾ ਕੀਤਾ ਗਿਆ ਸੀਗਾ। ਅੱਜ ਅਸੀਂ ਉਹਨਾਂ ਦੇ ਮੂੰਹ ਜ਼ਬਾਨੀ ਸੁਣਾਂਗੇ ਕਿ ਉਸ ਵਕਤ ਮੰਜ਼ਰ ਕੀ ਸੀ, ਕਦੋਂ ਆਰਮੀ ਦੇ ਵੱਲੋਂ, ਕਦੋਂ ਪੰਜਾਬ ਪੁਲਿਸ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਜਾਂਦਾ, ਤੁਸੀਂ ਆਓ ਤੇ ਜਿਹੜੀ ਲਾਸ਼ਾਂ ਉਸ ਨੂੰ ਸਮੇਟਿਆ ਜਾ। ਸਾਡੇ ਨਾਲ ਕੇਵਲ ਕੁਮਾਰ ਜੀ ਨੇ, ਜੋ ਸੁਪਰਵਾਈਜ਼ਰ ਸੀਗੇ ਉਸ ਵਕਤ ਤੇ ਹੁਣ ਵੀ ਮਿਉਂਸਿਪਲ ਕਾਰਪੋਰੇਸ਼ਨ ਜਿਹੜੇ ਸੁਪਰਵਾਈਜ਼ਰ ਜਿਹੜੇ ਰਿਟਾਇਰ ਹੋ ਚੁੱਕੇ ਹੋਏ ਨੇ, ਗੱਲਬਾਤ ਕਰਦੇ ਹਾਂ। ਕੇਵਲ ਕੁਮਾਰ ਜੀ, 1984 ਉਹ ਵਕਤ ਅੱਜ ਵੀ ਜੇਕਰ ਕੋਈ ਯਾਦ ਕਰਦਾ, ਉਹਦੀ ਅੱਖਾਂ ਨਮ ਹੋ ਜਾਂਦੀ ਹੈ, ਰੂਹ ਤੱਕ ਕੰਬ ਆਉਂਦੀ। ਤੁਸੀਂ ਤੇ ਖੁਦ ਉਹ ਮੰਜ਼ਰ ਵੇਖਿਆ ਸੀਗਾ ਕਿ ਜਦੋਂ ਜਿਹੜਾ ਕੰਮ ਇੰਡੀਅਨ ਆਰਮੀ ਦਾ ਸੀਗਾ ਜਾਂ ਜਿਹੜਾ ਕੰਮ ਪੰਜਾਬ ਪੁਲਿਸ ਦਾ ਸੀਗਾ, ਕਿਉਂਕਿ ਲਾਸ਼ਾਂ ਨੂੰ ਜਦੋਂ ਸਮੇਟਣ ਦਾ ਕੰਮ ਉਹਨਾਂ ਦਾ ਸੀਗਾ, ਉਹਨਾਂ ਦਾ ਬਾਹਰ ਕੱਢਣ ਦਾ ਕੰਮ ਉਹਨਾਂ ਦਾ ਸੀ, ਪਰ ਉਹਨਾਂ ਦੇ ਵੀ ਆਪਣੇ ਹੱਥ ਖੜੇ ਕਰਤੇ ਸੀਗੇ। ਫਿਰ ਉਹਨਾਂ ਨੇ ਤੁਹਾਨੂੰ ਯਾਦ ਕੀਤਾ ਸੀਗਾ। ਉਸ ਵਕਤ ਮੰਜ਼ਰ ਕੀ ਸੀਗਾ, ਕਿਸ ਤਰ੍ਹਾਂ ਪਹੁੰਚ ਕੀਤੀ ਸੀ ਪੰਜਾਬ ਪੁਲਿਸ ਜਾਂ ਇੰਡੀਅਨ ਆਰਮੀ ਨੇ ਤੁਹਾਨੂੰ?
ਸਾਨੂੰ ਸਵੇਰੇ ਸਵੇਰੇ ਤੜਕੇ ਡਾਕਟਰ ਰਾਜਪਾਲ ਭਾਟੀਆ ਸੀ ਹੈਲਥ ਅਫਸਰ, ਉਹਨੇ ਮੈਨੂੰ ਕਿਹਾ ਵੀ ਤੁਹਾਡੀ ਡਿਊਟੀ ਲੱਗ ਗਈ ਆ ਦਰਬਾਰ ਸਾਹਿਬ ਦੇ ਏਰੀਏ 'ਚ। ਤੇ ਕਈ ਤੇ ਭੱਜ ਹੀ ਗਏ ਸੀ। ਮੈਂ ਕਿਹਾ ਵੀ ਨਹੀਂ, ਰੋਟੀ ਰੋਜੀ ਦਾ ਕੰਮ ਹੈਗਾ ਤੇ ਜ਼ਰੂਰੀ ਜਾਣਾ ਚਾਹੀਦਾ। ਜੇ ਡਾਕਟਰ ਫਿਰਨ ਡਿਆ ਦਾ, ਬਾਕੀ ਦੇ ਫਿਰਨ ਡਿਆ ਦਾ, ਤੇ ਫਿਰ ਮੈਨੂੰ ਵੀ ਜਾਣਾ ਚਾਹੀਦਾ। ਉਹ ਫਿਰ ਮੈਨੂੰ ਉਹਨਾਂ ਨੇ ਪਾਸ ਬਣਾ ਕੇ ਦਿੱਤੇ। ਪਾਸ ਬਣਾ ਕੇ ਦਿੱਤੇ ਤੇ 8 ਕੁ ਵਜੇ ਤੋਂ ਸਾਡੀਆਂ ਡਿਊਟੀਆਂ ਸ਼ੁਰੂ ਮਤਲਬ ਕਿ ਹੋ ਗਈਆਂ ਸੀ। 8 ਕੁ ਵਜੇ ਨਾਲ ਅਸੀਂ ਟਰਾਲੀਆਂ ਲੈ ਕੇ ਤੇ ਉੱਥੇ ਚਲੇ ਗਏ ਦਰਬਾਰ ਸਾਹਿਬ।
ਅੰਦਾਜ਼ਾ ਕਿ ਤੁਹਾਡੇ ਵੱਲੋਂ ਉਸ ਵਕਤ ਕਿੰਨੀਆਂ ਲਾਸ਼ਾਂ ਚੱਕੀਆਂ ਗਈਆਂ ਸੀਗੀਆਂ?
ਚੱਕਣੀਆਂ ਕਿੰਨੇ ਸੀ, ਅਜੇ ਤਾਂ ਡਿਊਟੀਆਂ ਹੀ ਲੱਗੀਆਂ ਨੇ। ਉਹ ਟਰਾਲੀਆਂ ਲੈ ਕੇ ਫਿਰ ਮੁੜ ਕੇ ਧਵਾ ਕੇ ਉਹਨਾਂ ਦੇ ਵਿੱਚ ਲਾਸ਼ਾਂ ਚੁੱਕ ਕੇ ਲੈ ਕੇ ਗਏ। ਲਾਸ਼ਾਂ ਕਰਦੀਆਂ ਸੀ ਮੈਡੀਕਲ ਕਾਲਜ, ਉੱਥੇ ਜਾਂਦੇ ਨੇ, ਉੱਥੇ ਪੋਸਟਮਾਰਟਮ ਹੁੰਦਾ ਸੀ। ਉੱਥੋਂ ਪੋਸਟਮਾਰਟਮ ਹੋ ਕੇ ਤੇ ਫਿਰ ਜਾਂਦੇ ਆ ਇਹ ਸੰਸਕਾਰ ਕਰਨ ਵਾਸਤੇ।
ਕੇਵਲ ਜੀ, ਜਦੋਂ ਤੁਸੀਂ ਦਰਬਾਰ ਸਾਹਿਬ ਪਹੁੰਚਦੇ ਹੋ, ਤੁਸੀਂ ਅਨੇਕ ਲਾਸ਼ਾਂ ਵੇਖਦੇ ਹੋ, ਤਦ ਉਮਰ ਤੁਹਾਡੀ 31 32 ਸਾਲ ਹੋਏਗੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤਦ ਤੁਹਾਨੂੰ?
34 ਸਾਲ ਦੀ ਉਸ ਵੇਲੇ ਉਮਰ ਸੀ ਮੇਰੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਇੰਨੀਆਂ ਲਾਸ਼ਾਂ ਇਕੱਠੀਆਂ ਵੇਖ ਕੇ? ਘਬਰਾ ਗਏ ਹੋਣੇ ਪੂਰਾ?
ਨਹੀਂ ਨਹੀਂ, ਘਬਰਾਉਣ ਵਾਲੀ ਨਹੀਂ ਕੋਈ ਗੱਲ ਹੈਗੀ, ਲੇਕਿਨ ਸਾਥ ਪੂਰਾ ਦਿੱਤਾ ਸੀ ਮਹਿਕਮੇ ਦਾ।
ਮੈਂ ਕਿਹਾ ਜੋ ਡਿਊਟੀਆਂ ਲੱਗੀਆਂ, ਹਦਾਇਤਾਂ ਪੂਰੀਆਂ ਕੀਤੀਆਂ ਸੀ।
ਹੋ ਰਿਹਾ।
ਤੇ ਉਸ ਵਕਤ ਫਾਇਰਿੰਗ ਹੋ ਰਹੀ ਸੀਗੀ ਇੰਡੀਆ?
ਫਾਇਰਿੰਗ ਬਿਲਕੁਲ ਹੁੰਦੀ ਰਹੀ।
ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਮਾਹੌਲ ਇਸ ਤਰ੍ਹਾਂ ਦਾ ਹੈ ਵੀ ਗੋਲੀ ਚੱਲਦੀ ਸੀ, ਸਾਨੂੰ ਉੱਥੇ ਹਿੱਲਣ ਨਹੀਂ ਦਿੰਦੇ ਕਿਸੇ ਪਾਸੇ, ਨਾ ਮਿਲਟਰੀ ਵਾਲੇ ਹਿੱਲਣ ਦਿੰਦੇ ਸੀ, ਨਾ ਇਹ ਹਾਲ ਸੀ।
ਕੇਵਲ ਕੁਮਾਰ ਜੀ, ਜਦੋਂ ਤੁਸੀਂ ਪਹੁੰਚਦੇ ਹੈਗੇ, ਜਦੋਂ ਲਾਸ਼ਾਂ ਚੱਕਦੇ ਸੀਗੇ, ਤਾਂ ਅਸੀਂ ਇਹ ਵੀ ਸੁਣਿਆ ਸੀ ਲਾਸ਼ਾਂ ਦੀ ਜਿਹੜੀਆਂ ਚਮੜੀ ਹੁੰਦੀ ਸੀਗੀ ਉਹ ਉਤਰ ਜਾਂਦੀ ਸੀਗੀ, ਕਿਉਂਕਿ ਕਾਫੀ ਦੇਰ ਤੋਂ ਗਲ ਗਈ ਸੀਗੀ ਲਾਸ਼ਾਂ, ਬਹੁਤ ਬਹੁਤ ਜ਼ਿਆਦਾ ਸੀ।
ਬਿਲਕੁਲ ਠੀਕ ਸੀ। 6 ਦਿਨ ਲਾਸ਼ਾਂ, ਇੱਕ ਦਿਨ ਲਾਸ਼ ਪਈ ਰਹੇ ਤੇ ਉਹ ਉਬਾਲੇ ਖਾ ਲੈਂਦੀ ਹੈ। ਇਹ ਸਮਝੋ ਵੀ 6 ਤਰੀਕ ਤੇ ਸ਼ੁਰੂ ਹੋਈਆਂ ਲਾਸ਼ਾਂ, ਬਾਰਿਸ਼ ਪੈ ਚੁੱਕੀ ਦੀ, ਇਹ ਹਾਲ ਹੋਇਆ ਦਾ ਸੀ।
ਤੇ ਜਦੋਂ ਕਿਉਂਕਿ ਉੱਥੇ ਕਰਫਿਊ ਲੱਗਾ ਹੋਇਆ ਸੀਗਾ, ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਬੁਲਾਵਾ ਆਇਆ ਸੀਗਾ ਭਾਟੀਆ ਸਾਹਿਬ ਦਾ ਤੇ ਹੋਰ ਵੀ ਇੰਡੀਅਨ ਆਰਮੀ ਦਾ ਕਿ ਆਓ ਕਰੋ, ਤੇ ਡਰ ਜਿਹਾ ਨਹੀਂ ਸੀਗਾ ਕਿਉਂਕਿ ਉੱਥੇ ਆਰਮੀ ਵੀ ਸੀਗੀ, ਫਾਇਰਿੰਗ ਹੋ ਰਹੀ ਸੀਗੀ, ਲਾਸ਼ਾਂ ਦੇ ਢੇਰ ਲੱਗੇ ਹੋਏ ਸੀਗੇ?
ਡਰ ਕਿਸ ਗੱਲ ਦਾ ਸੀ? ਜਿਹੜਾ ਕੰਮ ਸੀ ਉਹ ਤੇ ਕਰਨਾ ਹੀ ਸੀ। ਮਰੇ ਦੇ ਬੰਦੇ ਅਸੀਂ ਆਪਣਾ ਸਾਰਾ ਸ਼ਹਿਰ ਸਾਫ਼ ਕੀਤਾ ਵੀ ਬਿਮਾਰੀ ਨਾ ਫੈਲ ਜੇ ਕੋਈ, ਇਹ ਹਾਲ ਸੀ।
ਤੇ ਸੰਸਕਾਰ ਵੀ ਤੁਹਾਡੇ ਵੱਲੋਂ ਕੀਤੇ ਗਏ ਸੀਗੇ?
ਨਹੀਂ, ਸੰਸਕਾਰ ਉੱਥੇ ਉਹ ਜਿਹੜੇ ਹੈਗੇ ਸੀ ਨਹੀਂ, ਉਹ ਤਾਂ ਹੈਗੇ ਨਹੀਂ ਸੀ ਉੱਥੇ ਲੱਕੜਾਂ ਪਾਉਣ ਵਾਲੇ, ਉਹ ਕਰਦੇ ਪਏ ਸੀ।
ਮੈਡੀਕਲ ਕੋਲ ਲਾਸ਼ਾਂ ਛੱਡ ਆਉਂਦੇ? ਉਹ ਕਰਦੇ ਪਏ। ਜਿਸ ਤਰ੍ਹਾਂ ਅੱਜ 4 ਜੂਨ, 6 ਜੂਨ 1984 ਨੂੰ ਕਾਫੀ ਸਮਾਂ ਹੋ ਚੁੱਕਾ, ਉਸ ਤੋਂ ਬਾਅਦ ਕਦੇ ਦਰਬਾਰ ਸਾਹਿਬ ਜਾਂ ਆਸ-ਪਾਸ ਦੇ ਇਲਾਕੇ ਤੁਸੀਂ ਕਦੇ ਗਏ ਹੋ?
ਨਹੀਂ ਸੀ, ਮੈਂ ਨਹੀਂ ਗਿਆ।
ਕੀ ਵਜ੍ਹਾ ਕੀ ਸਮਝਦੇ?
ਵਜ੍ਹਾ ਤੋਂ ਹੀ ਜਿਹੜਾ ਬੰਦਾ ਇੱਕ ਵਾਰੀ ਇਉਂ ਕਰਕੇ ਲੰਘ ਜੇ ਵੀ ਵੇਖਿਆ ਹੋਵੇ ਸਾਰਾ, ਅੱਖੀਂ ਚਸ਼ਮਦੀਦ ਗਵਾਹ ਹੋਣਾ, ਤੇ ਉਹ ਹਾਲ ਕੀ ਹੁੰਦਾ ਉਹਦਾ। ਮੈਂ ਤੇ ਉੱਧਰ ਜਾਣ ਨੂੰ ਵੀ ਨਹੀਂ ਜੀਅ ਕਰਦਾ।
ਜਿਹੜੇ ਤੁਹਾਡੇ ਪਰਿਵਾਰ ਵਾਲੇ ਵੀ ਹੋਣੇ, ਜਿਹੜੇ ਤੁਹਾਡੇ ਬੱਚੇ ਵੀ ਹੋਣੇ, ਉਹ ਵੀ ਤੁਹਾਨੂੰ ਕਦੇ ਨਾ ਕਦੇ ਪੁੱਛਦੇ ਹੋਣਗੇ ਕਿ ਪਾਪਾ ਜੀ, ਦਾਦਾ ਜੀ, ਉਸ ਵਕਤ ਕੀ ਮਾਹੌਲ ਸੀਗਾ ਤੇ ਕੀ ਤੁਸੀਂ ਉਹਨਾਂ ਨੂੰ ਕਹਿੰਦੇ, ਕਿਸ ਤਰ੍ਹਾਂ ਤੁਸੀਂ?
ਤੇ ਮਾਹੌਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਸ ਤਰ੍ਹਾਂ ਹੀ ਮਾਹੌਲ ਸੀ। ਬੱਚਿਆਂ ਨੂੰ ਕੀ ਕਹੀਏ, ਬੱਚਿਆਂ ਨੇ ਵੇਖਿਆ ਥੋੜ੍ਹੀ, ਬੱਚਿਆਂ ਨੂੰ ਤਾਂ ਇਹੀ ਦੱਸਿਆ ਵੀ ਆਹ ਗੱਲ ਇਸ ਤਰ੍ਹਾਂ ਹੋਈ।
ਤੁਸੀਂ ਅਨੇਕ ਲਾਸ਼ਾਂ ਚੱਕੀਆਂ ਸੀਗੀਆਂ, ਕਿਉਂਕਿ ਉਸ ਵਕਤ ਤੁਸੀਂ ਕਿਹਾ ਕਿ ਖੁਦ ਕੀ ਬਿਮਾਰੀ ਫੈਲਣ ਦਾ ਵੀ ਡਰ ਸੀਗਾ, ਕਿਉਂਕਿ ਲਾਸ਼ਾਂ ਦੇ ਢੇਰ ਲੱਗੇ ਸੀ, ਅਣਗਿਣਤ ਲਾਸ਼ਾਂ ਸੀਗੀਆਂ।
ਅਸੀਂ ਲਾਸ਼ਾਂ ਨਹੀਂ ਚੁੱਕੀਆਂ, ਮੈਂ ਲਾਸ਼ਾਂ ਚੁਕਾਈਆਂ ਨੇ।
ਚੁਕਾਈਆਂ ਨੇ?
ਹਾਂਜੀ, ਬੋ ਸਾਡੇ ਕੋਲ ਵੀ ਆਉਂਦੀ ਸੀ, ਜੋ ਹਾਲਾਤ ਮਾੜੇ ਸੀ,
ਚੁਕਾਈਆਂ ਨੇ। ਆਉਂਦੀ ਸੀਗੀ। ਟਰਾਲੀਆਂ ਟਰਾਲੀਆਂ ਭਰ ਕੇ ਜਾਂਦੀਆਂ ਸੀ।
ਬੋ ਬਹੁਤ ਸੀ,
ਬਹੁਤ ਬਹੁਤ ਜ਼ਿਆਦਾ। ਤੇ ਜੇਕਰ ਮਤਲਬ ਤੁਹਾਡੇ ਕੋਲ ਲਾਸ਼ਾਂ ਨਹੀਂ ਚੁਕਵਾਈ ਜਾਂਦੀਆਂ ਉੱਥੇ, ਕਿਉਂਕਿ ਤੁਹਾਡੇ ਕੋਲ ਅੰਦਰ ਬੰਦੇ ਕੰਮ ਕਰਦੇ ਸੀਗੇ, ਜੇਕਰ ਲਾਸ਼ਾਂ ਨਹੀਂ ਚੁਕਵਾਈ ਜਾਂਦੀਆਂ ਤੇ ਲੱਗਦਾ ਸੀ ਕਿ ਉੱਥੇ ਕੋਈ ਬਿਮਾਰੀ ਤੱਕ ਫੈਲ ਸਕਦੀ ਸੀਗੀ, ਕੋਈ ਬਹੁਤ ਬਹੁਤ
ਲੱਗਦਾ ਨਹੀਂ ਸੀ, ਹੈ ਸੀ ਵੀ ਬਿਮਾਰੀ ਨਾ ਫੈਲ ਜੇ ਸ਼ਹਿਰ ਦੇ ਵਿੱਚ ਕੋਈ, ਇਹ ਹਾਲ ਸੀਗਾ।
ਤੇ ਹੁਣ ਉਸ ਤੋਂ ਬਾਅਦ ਕਦੇ ਵੀ ਦਰਬਾਰ ਸਾਹਿਬ ਨਹੀਂ ਗਏ ਤੁਸੀਂ ਉਸ ਆਸ-ਪਾਸ ਦੇ?
ਜੀਅ ਨਹੀਂ ਕੀਤਾ ਮੁੜ ਕੇ, ਉਹ ਹਾਲਾਤ ਹੀ ਮਾੜੇ ਕਰਕੇ ਦੇਖਣਾ ਨਹੀਂ ਚਾਹੁੰਦੇ।
ਅੱਜ ਵੀ ਜਦੋਂ ਮੰਜ਼ਰ ਯਾਦ ਕਰਦੇ ਹੋ, ਅੱਖਾਂ ਦੇ ਸਾਹਮਣੇ ਆਉਂਦਾ ਤੇ
ਇਹ ਆ ਤੇ ਆਉਂਦਾ ਹੀ ਆ ਵੀ ਕੀ ਹਾਲ ਹੋਇਆ।
ਤੇ ਕਿਉਂਕਿ ਸਰਕਾਰ ਤੱਕ ਤੁਸੀਂ ਕਦੇ ਪਹੁੰਚ ਨਹੀਂ ਕੀਤੀ, ਕਿਉਂਕਿ ਜੋ ਤੁਹਾਡੇ ਵੱਲੋਂ ਕੰਮ ਕੀਤਾ ਗਿਆ ਸੀ, ਕਿਤੇ ਨਾ ਕਿਤੇ ਉਸ ਵਕਤ ਜਦੋਂ ਪੰਜਾਬ ਪੁਲਿਸ ਵੀ ਪਿੱਛੇ ਹਟ ਗਈ ਸੀਗੀ ਲਾਸ਼ਾਂ ਚੱਕਣ ਦੇ ਲਈ, ਕਦੇ ਕੋਈ ਕੁਝ ਵੀ ਤੁਹਾਨੂੰ ਸਨਮਾਨਿਤ ਜਾਂ ਕਦੇ ਕੁਝ ਸਰਕਾਰ ਵੱਲੋਂ ਜਾਂ ਕਿਸੇ ਐਨਜੀਓ ਵੱਲੋਂ ਕਦੇ ਕੀਤਾ ਗਿਆ ਤੁਹਾਨੂੰ?
ਕਦੀ ਸੁਣਿਆ ਜੇ ਕਿਸੇ ਨੇ? ਕੋਈ ਨਹੀਂ ਕਿਸੇ ਨੂੰ ਸਨਮਾਨਿਤ ਕੀਤਾ ਕਿਸੇ ਨੇ, ਅੱਜ ਤੱਕ ਨਹੀਂ ਕਿਸੇ ਨੂੰ ਸਨਮਾਨਿਤ ਕੀਤਾ। ਹਾਲਾਂਕਿ ਹੱਕ ਬਣਦਾ ਸੀ ਸਾਡਾ ਵੀ ਸ਼ਹਿਰ ਨੂੰ ਸਾਫ਼ ਕੀਤਾ, ਉਹਦੇ ਤੇ ਪਾਣੀ ਇੰਨਾ ਰੋੜ ਰੋੜ ਕੇ ਤਾਂ ਨਹੀਂ ਸਫਾਈ ਹੋਈ ਜਿੰਨਾ ਚਿਰ ਡਸਟ ਨਿਕਲ
ਮਤਲਬ ਉੱਥੇ ਉਹ ਹਾਲਾਤ ਸੀ ਕਿ ਉੱਥੇ ਕੋਈ ਵੀ ਜਾਣਾ ਨਹੀਂ ਚਾਹੁੰਦਾ ਸੀਗਾ ਉਸ ਵਕਤ, ਪਰ ਤੁਸੀਂ ਫੇਰ ਵੀ ਗਏ ਸੀ।
ਗਿਆ ਸੀ। ਲੋਕੀ ਭੱਜ ਗਏ ਸੀ ਜਿਸ ਵੇਲੇ ਡਿਊਟੀਆਂ ਲੱਗੀਆਂ ਨੇ, ਲੋਕੀ ਕਹਿੰਦੇ ਕਰਫਿਊ ਲੱਗਾ ਦਾ ਸੀ ਜੀ, ਨਹੀਂ ਆ ਸਕੇ, ਲੰਘਣ ਨਹੀਂ ਦਿੱਤਾ ਜੀ। ਅਸੀਂ ਤੇ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਸਾਨੂੰ ਤੇ ਪਤਾ ਸਾਰਾ ਕੀ ਹਾਲ ਹੋਇਆ।
ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਮੈਂ ਕੀ ਕਹਿਣਾ, ਮੈਂ ਤਾਂ ਕੁਛ ਹੀ ਨਹੀਂ ਕਹਿ ਸਕਦਾ ਸਰਕਾਰ ਨੂੰ, ਸਰਕਾਰ ਨੂੰ ਨਹੀਂ ਪਤਾ।
ਸੋ ਬਿਲਕੁਲ 6 ਜੂਨ 1984 ਨੂੰ ਜਦ ਵੀ ਕੋਈ ਯਾਦ ਕਰਦਾ, ਉਸ ਦੀ ਰੂਹ ਤੱਕ ਕੰਬ ਜਾਂਦੀ ਹੈਗੀ। ਤੇ ਅਸੀਂ ਉਸ ਸੁਪਰਵਾਈਜ਼ਰ ਨਾਲ ਤੁਹਾਨੂੰ ਮਿਲਵਾਇਆ, ਕੇਵਲ ਕੁਮਾਰ ਜੀ ਨਾਲ, ਜਿਨ੍ਹਾਂ ਨੇ ਲਾਸ਼ਾਂ ਜਿਹੜੀਆਂ ਚੁਕਵਾਈਆਂ ਸੀਗੀਆਂ। ਆਰਮੀ ਇਹਨਾਂ ਤੱਕ ਪਹੁੰਚ ਕਰਦੀ ਆ, ਕਰਫਿਊ ਲੱਗਾ ਹੁੰਦਾ, ਪਾਥ ਇਹਨਾਂ ਦਾ ਬਣਾਇਆ ਜਾਂਦਾ, ਤੇ ਜਦੋਂ ਇਹ ਪਹੁੰਚਦੇ ਆ, ਉੱਥੇ ਲਾਸ਼ਾਂ ਦੇ ਢੇਰ ਲੱਗੇ ਹੋਏ ਸੀਗੇ। ਬੋ ਇੰਨੀ ਜ਼ਿਆਦਾ ਸੀਗੀ, ਪਰ ਫਿਰ ਵੀ ਜਦੋਂ ਲਾਸ਼ਾਂ ਚੱਕਦੇ ਵੀ ਸੀਗੇ ਜਾਂ ਚੁਕਵਾਈਆਂ ਜਾਂਦੀਆਂ ਵੀ ਸੀਗੀਆਂ, ਤੇ ਚਮੜੀ ਜਿਹੜੀ ਉਹ ਲੱਥ ਜਾਂਦੀ ਸੀਗੀ, ਤੇ ਕਿਤੇ ਨਾ ਕਿਤੇ ਡਰ ਇੰਨਾ ਜ਼ਿਆਦਾ ਸੀਗਾ ਕਿ ਬਿਮਾਰੀ ਤੱਕ ਨਾ ਫੈਲ ਜਾਏ। ਤੇ ਤੁਹਾਨੂੰ ਦੱਸ ਦਈਏ ਕਿ ਹੁਣ 1984 ਨੂੰ ਕਾਫੀ ਵਕਤ ਹੋ ਚੁੱਕਾ, 40 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਪਰ ਕੇਵਲ ਕੁਮਾਰ ਜੀ ਉਸ ਤੋਂ ਬਾਅਦ ਕਦੇ ਵੀ ਦਰਬਾਰ ਸਾਹਿਬ ਦੇ ਰਸਤੇ ਜਾਂ ਦਰਬਾਰ ਸਾਹਿਬ ਕਦੇ ਵੀ ਨਤਮਸਤਕ ਹੋਣ ਦੇ ਲਈ ਨਹੀਂ ਗਏ, ਕਿਉਂਕਿ ਜਦੋਂ ਵੀ ਉਹ ਮੰਜ਼ਰ ਯਾਦ ਕਰਦੇ ਨੇ ਤੇ ਕਿਤੇ ਨਾ ਕਿਤੇ ਜ਼ਰੂਰ ਡਰ ਜਾਂ ਜ਼ਰੂਰ ਮਾਹੌਲ ਜਿਹਾ ਪੈਦਾ ਹੋ ਜਾਂਦਾ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।